ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sandhu Dairy Farm ਤੇ। ਸੋ ਅੱਜ ਪਹੁੰਚੇ ਹਾਂ ਜੀ ਪਿੰਡ ਬੁੱਟਰ ਰੋਸ਼ਨ ਸ਼ਾਹ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਆਪਾਂ ਪਹੁੰਚੇ ਹਾਂ ਜੀ ਗੁਰਸੇਵਕ ਸਿੰਘ ਦੇ ਘਰ। ਆਜੋ ਤੁਹਾਨੂੰ ਉਹਨਾਂ ਨਾਲ ਵੀ ਮਿਲਾ ਦਿੰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਵਧੀਆ ਜੀ।
ਚਲੋ ਜੀ, ਆਪਣਾ ਕੰਟੈਕਟ ਨੰਬਰ ਬੋਲਿਓ ਜੀ।
94645।
94645।
55776।
55776।
ਹਾਂਜੀ।
ਠੀਕ ਹੈ ਜੀ। ਮੱਝ ਜੀ ਤੁਹਾਡੀ ਕਿਹੜੇ ਸੂਏ ਆ ਜੀ ਇਹ?
ਇਹ ਤੀਜੇ ਸੂਏ ਜੀ।
ਤੀਜੇ ਸੂਏ।
ਹਾਂਜੀ।
ਤੇ ਕਿੰਨੇ ਕ ਟਾਈਮ ਦੀ ਸੂਈ ਹੈ ਜੀ ਇਹ?
ਇਹ 2 ਕੁ ਮਹੀਨੇ ਹੋ ਗਏ ਸੂਈ ਨੂੰ।
2 ਮਹੀਨੇ ਸੂਈ ਨੂੰ ਹੋ ਗਏ। ਮਗਰ ਫਲ ਹੈਗਾ ਜੀ ਕੋਈ?
ਹਾਂ, ਹੈਗਾ, ਮਗਰ ਕੱਟੀ ਹੋਵੇ।
ਕੱਟੀ ਹੈ ਜੀ?
ਹਾਂਜੀ ਹਾਂਜੀ, ਹੋਵੇ।
ਵੇਖੋ ਜੀ, ਇਹ ਕੱਟੀ ਹੈ, ਮੋਹਰਾ ਨਸਲ।
ਕੱਟੀ ਬਹੁਤ ਵਧੀਆ ਇਹਨਾਂ ਦੀ।
ਮੋਹਰਾ ਨਸਲ ਹੈ, ਬਹੁਤ ਵਧੀਆ ਕੱਟੀ ਹੈ।
ਕੱਟੀ ਦਾ ਬਹੁਤ।
2 ਕੁ ਮਹੀਨਿਆਂ ਦੀ ਸੂਈ ਹੋਈ ਹੈ। ਠੀਕ।
ਨਗੀਨਾ ਹੀ ਹੈ ਕੱਟੀ ਦਾ।
ਨਗੀਨਾ ਨਗੀਨਾ, ਵਾਕਈ ਮੰਨਣੀ ਪਊਗੀ ਗੱਲ ਜੀ। ਅੱਛਾ, ਮੱਝ ਵੀ ਤੁਹਾਨੂੰ ਵਿਖਾ ਦਿੰਨੇ ਆ ਨੇੜੇ ਤੋਂ ਵੀ। ਬਾਈ ਦੇ ਦੱਸਣ ਮੁਤਾਬਕ ਦੁੱਧ ਜਿਹੜਾ ਇਹ ਹੈਗੀ ਆ ਬਾਈ ਜੀ ਤਿੱਲੜ ਮੱਝ, ਇੱਕ ਥਣ ਪਿਛਲਾ ਜਿਹੜਾ ਨਾ ਬਹਿਣੀ ਵਾਲਾ, ਉਸ ਥਣ ਤੋਂ ਤਿੱਲੜ ਏ।
ਹਾਂ, ਬਹਿਣੀ।
ਬਾਈ ਦੇ ਦੱਸਣ ਮੁਤਾਬਕ ਪਿਛਲੇ ਸੂਏ ਇਹਨਾਂ ਨੇ ਦੁੱਧ ਚੋਇਆ ਜੀ ਇਹਦੇ ਥੱਲਿਓਂ 12 ਲੀਟਰ, 12 ਲੀਟਰ ਹੈ। ਤੇ ਅੱਜ ਜਿਹੜਾ ਦੁੱਧ ਆ, ਬਾਈ ਜੀ ਹੁਣੀ ਕਹਿੰਦੇ ਵੀ ਸਾਡੇ ਤੋਂ ਸੇਵਾ ਨਹੀਂ ਹੋਈ ਤੇ ਥੋੜੀ ਜੀ ਕਮਜ਼ੋਰ ਆ ਮੱਝ, ਤੇ ਇਸ ਕਰਕੇ ਦੁੱਧ ਇਸ ਵੇਲੇ ਹੈਗਾ ਜੀ ਇਹਦੇ ਥੱਲੇ 7 ਕਿਲੋ।
7 ਕਿਲੋ ਹੈਗਾ।
7 ਕਿਲੋ ਇਹਨਾਂ ਦੇ ਕਹਿਣ ਮੁਤਾਬਕ ਦੁੱਧ ਹੈਗਾ ਜੀ 7 ਕਿਲੋ। ਠੀਕ ਹੈ ਜੀ। ਬਾਕੀ ਤੁਸੀਂ ਵੇਖ ਚਾਖ ਕੇ ਲੈਣੀ ਆ ਆਪਦੀ। ਥਣ ਹਵਾਨਾ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆ। ਥਣ ਜਿਹੜਾ ਪਿਛਲਾ ਜੀ ਇੱਕ ਬਹਿਣੀ ਵਾਲਾ, ਉਸ ਤੋਂ ਤਿੱਲੜ ਆ, ਉਹ ਤੁਹਾਨੂੰ ਬੈਕ ਸਾਈਡ ਤੋਂ ਚੈੱਕ ਕਰਵਾ ਦਿੰਨੇ ਆ। ਲਓ ਜੀ, ਬਹਿਣੀ ਵਾਲੇ ਪਾਸੇ ਤੋਂ ਤਿੱਲੜ ਆ। ਇਸ ਵੇਲੇ ਫਿਲਹਾਲ ਦੁੱਧ ਹੈਗਾ ਜੀ ਇਹਦੇ ਥੱਲੇ ਪੂਰਾ 7 ਕਿਲੋ। ਤੇ ਆਹ ਹੈਗੀ ਹੈ ਜੀ ਕੱਟੀ।
ਕੱਟੀ।
ਹਾਂਜੀ, ਹੁਣ ਬਾਈ ਜੀ ਆਪਾਂ ਇਹਦਾ ਜਾਇਜ਼ ਜਾਇਜ਼ ਕੀ ਮੁੱਲ ਕਰਦੇ ਆ?
ਮੰਗਣ ਨੂੰ ਭਾਵੇਂ ਆਪਾਂ 70 ਮੰਗੀ ਜਾਈਏ।
ਜੀ।
ਰੁਪਈਆ 60,000।
ਬਾਈ ਜੀ ਕਹਿੰਦੇ ਵੀ 60,000 ਰੁਪਈਆ ਆਪਾਂ ਮੁੱਲ ਕਰਦੇ ਆ, ਇਹਦੇ ਚੋਂ ਮਾਣ ਤਾਣ ਹੋ ਜਾਊਗਾ ਜੀ?
ਹੋ ਜਾਊਗਾ।
ਕਹਿੰਦੇ ਜੀ ਮਾਣ ਤਾਣ ਵੀ ਤੁਹਾਡਾ ਵਧੀਆ ਕਰ ਦਿਆਂਗੇ। ਠੀਕ ਹੈ ਜੀ। ਚਲੋ ਬਾਕੀ ਗੱਲਬਾਤ ਕਰਿਆ ਬਹੁਤ ਫਰਕ ਪੈ ਜਾਂਦਾ, ਤੁਸੀਂ ਗੱਲਬਾਤ ਕਰੋ ਜਿਵੇਂ ਵੀ, ਜੇ ਵੀ ਕਿਸੇ ਵੀਰ ਭਰਾ ਨੂੰ ਪਸੰਦ ਆ ਉਹ ਗੱਲਬਾਤ ਕਰ ਸਕਦਾ।
ਵੇਖ ਲਾਂਗੇ ਉਹ।
ਬਾਕੀ ਮੱਝ ਤਾਂ ਚਲੋ ਤਿੱਲੜ ਆ ਜਾਂ ਕਿਵੇਂ ਵੀ ਆ ਉਹ ਗੱਲ, ਪਰ ਕੱਟੀ ਬਹੁਤ ਵਧੀਆ, ਜ਼ਿਆਦਾ ਜ਼ਿਆਦਾ ਵਧੀਆ ਕੱਟੀ ਹੈ ਨਾ। 2 ਮਹੀਨਿਆਂ ਦੀ ਕੱਟੀ ਹੈ ਜੀ, 2 ਮਹੀਨਿਆਂ ਦਾ ਸੂਆ। ਵੇਖ ਚਾਖ ਕੇ ਚੈੱਕ ਕਰਕੇ ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਤਸੱਲੀ ਕਰਕੇ ਡੰਗਰ ਲੈਣਾ ਹੈ। ਸਾਡਾ ਕੰਮ ਹੈ ਜੀ ਵੀਡੀਓ ਬਣਾਉਣੀ ਤੇ ਵੀਡੀਓ ਪਾ ਦੇਣੀ।
ਹਾਂ।
ਓਕੇ ਜੀ, ਸਤਿ ਸ੍ਰੀ ਅਕਾਲ।
ਬਸ ਠੀਕ ਹੈ।